ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਸ਼ਾਂਤ ਰਹਿਣਾ ਸਿੱਖੋ, ਹਰ ਜਵਾਬ ਸ਼ੋਰ ਵਿੱਚ ਨਹੀਂ ਮਿਲਦਾ। ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਗੱਲ ਬਾਰੇ ਜੋ ਸਾਡੀ ਜ਼ਿੰਦਗੀ ਨੂੰ ਬਦਲ ਸਕਦੀ ਹੈ। ਜ਼ਿੰਦਗੀ ਵਿੱਚ ਅਸੀਂ ਅਕਸਰ ਚੀਕਾਂ-ਚੀਕਾਂ ਵਿੱਚ ਰਹਿੰਦੇ ਹਾਂ। ਹਰ ਪਾਸੇ ਸ਼ੋਰ ਹੈ, ਟ੍ਰੈਫਿਕ ਦਾ, ਲੋਕਾਂ ਦੀਆਂ ਗੱਲਾਂ ਦਾ, ਸੋਸ਼ਲ ਮੀਡੀਆ ਦਾ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਸ਼ੋਰ ਸਾਡੇ ਅੰਦਰੂਨੀ ਸਵਾਲਾਂ ਦੇ ਜਵਾਬ ਨਹੀਂ ਦਿੰਦਾ? ਸ਼ਾਂਤੀ ਵਿੱਚ ਬੈਠ ਕੇ ਸੋਚੋ ਤਾਂ ਪਤਾ ਲੱਗੇਗਾ ਕਿ ਅਸਲ ਜਵਾਬ ਤਾਂ ਅੰਦਰ ਹੀ ਲੁਕੇ ਹੋਏ ਹਨ। ਇਹ ਵੀਡੀਓ ਤੁਹਾਨੂੰ ਸਿਖਾਏਗੀ ਕਿ ਕਿਵੇਂ ਸ਼ਾਂਤ ਰਹਿਣ ਨਾਲ ਜ਼ਿੰਦਗੀ ਵਿੱਚ ਸੰਤੁਲਨ ਆਉਂਦਾ ਹੈ ਅਤੇ ਹਰ ਮੁਸੀਬਤ ਦਾ ਹੱਲ ਮਿਲ ਜਾਂਦਾ ਹੈ। ਤੁਸੀਂ ਇਸ ਨੂੰ ਅਖੀਰ ਤੱਕ ਵੇਖੋ, ਕਿਉਂਕਿ ਇਹ ਤੁਹਾਡੇ ਲਈ ਬਹੁਤ ਖਾਸ ਹੈ। ਜ਼ਿੰਦਗੀ ਇੱਕ ਤੂਫਾਨ ਵਾਂਗ ਹੈ ਜਿੱਥੇ ਹਰ ਪਾਸੇ ਲਹਿਰਾਂ ਉੱਠਦੀਆਂ ਹਨ, ਪਰ ਜੇ ਅਸੀਂ ਸ਼ਾਂਤ ਨਾ ਰਹੇ ਤਾਂ ਡੁੱਬ ਜਾਵਾਂਗੇ। ਸ਼ਾਂਤ ਰਹਿਣਾ ਮਤਲਬ ਨਹੀਂ ਕਿ ਅਸੀਂ ਕੁਝ ਨਹੀਂ ਕਰਦੇ, ਬਲਕਿ ਇਹ ਤਾਂ ਇੱਕ ਤਾਕਤ ਹੈ ਜੋ ਸਾਨੂੰ ਸਹੀ ਫੈਸਲੇ ਲੈਣ ਵਿੱਚ ਮਦਦ ਕਰਦੀ ਹੈ। ਯਾਦ ਕਰੋ ਉਹ ਵਕਤ ਜਦੋਂ ਤੁਸੀਂ ਗੁੱਸੇ ਵਿੱਚ ਕਿਸੇ ਨੂੰ ਜਵਾਬ ਦਿੱਤਾ ਅਤੇ ਬਾਅਦ ਵਿੱਚ ਪਛਤਾਏ। ਜੇ ਉਸ ਵਕਤ ਤੁਸੀਂ ਸ਼ਾਂਤ ਰਹਿੰਦੇ ਤਾਂ ਸ਼ਾਇਦ ਨਤੀਜਾ ਵੱਖਰਾ ਹੁੰਦਾ। ਇਹ ਸ਼ਾਂਤੀ ਸਾਡੇ ਮਨ ਨੂੰ ਸਾਫ਼ ਕਰਦੀ ਹੈ ਅਤੇ ਅਸੀਂ ਅਸਲ ਮੁੱਦੇ ਨੂੰ ਸਮਝ ਸਕਦੇ ਹਾਂ। ਅੱਜ ਦੀ ਦੁਨੀਆ ਵਿੱਚ ਜਿੱਥੇ ਹਰ ਕੋਈ ਆਪਣੀ ਗੱਲ ਕਹਿਣ ਵਿੱਚ ਲੱਗਾ ਹੈ, ਸ਼ਾਂਤ ਰਹਿਣ ਨਾਲ ਅਸੀਂ ਵਧੇਰੇ ਸੁਣਦੇ ਹਾਂ ਅਤੇ ਵਧੇਰੇ ਸਿੱਖਦੇ ਹਾਂ। ਇਹ ਨਾ ਸਿਰਫ ਸਾਡੇ ਰਿਸ਼ਤੇ ਮਜ਼ਬੂਤ ਕਰਦੀ ਹੈ, ਬਲਕਿ ਸਾਡੀ ਸਿਹਤ ਨੂੰ ਵੀ ਫਾਇਦਾ ਪਹੁੰਚਾਉਂਦੀ ਹੈ। ਇੱਕ ਵਾਰ ਇੱਕ ਬੁੱਢੇ ਬਾਬੇ ਨੇ ਆਪਣੇ ਚੇਲੇ ਨੂੰ ਕਿਹਾ ਸੀ ਕਿ ਜੇ ਤੂੰ ਜਵਾਬ ਲੱਭਣਾ ਚਾਹੁੰਦਾ ਹੈ ਤਾਂ ਪਹਿਲਾਂ ਸ਼ਾਂਤ ਹੋ ਜਾ। ਉਹ ਚੇਲਾ ਹਰ ਰੋਜ਼ ਸ਼ੋਰ ਵਿੱਚ ਭੱਜਦਾ ਰਹਿੰਦਾ ਸੀ, ਪਰ ਕੁਝ ਨਹੀਂ ਮਿਲਦਾ ਸੀ। ਫਿਰ ਬਾਬੇ ਨੇ ਉਸ ਨੂੰ ਇੱਕ ਨਦੀ ਕੰਢੇ ਬੈਠਾ ਕੇ ਕਿਹਾ ਕਿ ਚੁੱਪ ਕਰਕੇ ਪਾਣੀ ਨੂੰ ਵੇਖ। ਜਦੋਂ ਚੇਲਾ ਸ਼ਾਂਤ ਹੋਇਆ ਤਾਂ ਉਸ ਨੂੰ ਪਾਣੀ ਵਿੱਚ ਆਪਣਾ ਚਿਹਰਾ ਦਿਖਾਈ ਦਿੱਤਾ ਅਤੇ ਉਸ ਨੂੰ ਅਹਿਸਾਸ ਹੋਇਆ ਕਿ ਜਵਾਬ ਤਾਂ ਅੰਦਰ ਹੀ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸ਼ੋਰ ਵਿੱਚ ਅਸੀਂ ਗੁਆਚ ਜਾਂਦੇ ਹਾਂ, ਪਰ ਸ਼ਾਂਤੀ ਵਿੱਚ ਅਸੀਂ ਆਪਣੇ ਆਪ ਨੂੰ ਲੱਭ ਲੈਂਦੇ ਹਾਂ। ਅੱਜ ਕੱਲ੍ਹ ਦੇ ਨੌਜਵਾਨ ਵੀ ਇਸ ਨੂੰ ਅਪਣਾ ਕੇ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾ ਸਕਦੇ ਹਨ। ਸ਼ਾਂਤ ਰਹਿਣਾ ਸਿੱਖਣ ਲਈ ਪਹਿਲਾਂ ਆਪਣੇ ਸਾਹ ਨੂੰ ਨਿਯੰਤਰਿਤ ਕਰੋ। ਜਦੋਂ ਗੁੱਸਾ ਆਵੇ ਤਾਂ ਡੂੰਘਾ ਸਾਹ ਲਓ ਅਤੇ ਗਿਣਤੀ ਕਰੋ। ਇਹ ਛੋਟੀ ਜਿਹੀ ਆਦਤ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਯੋਗਾ ਅਤੇ ਮੈਡੀਟੇਸ਼ਨ ਵੀ ਬਹੁਤ ਮਦਦ ਕਰਦੇ ਹਨ। ਰੋਜ਼ਾਨਾ ਦਸ ਮਿੰਟ ਸ਼ਾਂਤ ਬੈਠ ਕੇ ਆਪਣੇ ਵਿਚਾਰਾਂ ਨੂੰ ਵੇਖੋ, ਉਹਨਾਂ ਨੂੰ ਨਿਯੰਤਰਿਤ ਕਰੋ। ਇਹ ਨਾ ਸਿਰਫ ਮਨ ਨੂੰ ਸ਼ਾਂਤ ਕਰਦਾ ਹੈ, ਬਲਕਿ ਤਣਾਅ ਘਟਾਉਂਦਾ ਹੈ। ਡਾਕਟਰ ਵੀ ਕਹਿੰਦੇ ਹਨ ਕਿ ਸ਼ਾਂਤ ਰਹਿਣ ਨਾਲ ਬਲੱਡ ਪ੍ਰੈਸ਼ਰ ਕੰਟਰੋਲ ਵਿੱਚ ਰਹਿੰਦਾ ਹੈ ਅਤੇ ਨੀਂਦ ਚੰਗੀ ਆਉਂਦੀ ਹੈ। ਤੁਸੀਂ ਵੀ ਅਜ਼ਮਾ ਕੇ ਵੇਖੋ, ਫਰਕ ਪੈ ਜਾਵੇਗਾ। ਜ਼ਿੰਦਗੀ ਵਿੱਚ ਰਿਸ਼ਤੇ ਟੁੱਟ ਜਾਂਦੇ ਹਨ ਕਿਉਂਕਿ ਅਸੀਂ ਸ਼ਾਂਤ ਨਹੀਂ ਰਹਿੰਦੇ।
ਘਰ ਵਿੱਚ ਝਗੜੇ ਹੁੰਦੇ ਹਨ ਅਤੇ ਅਸੀਂ ਤੁਰੰਤ ਜਵਾਬ ਦਿੰਦੇ ਹਾਂ, ਜੋ ਗੱਲ ਨੂੰ ਵਧਾ ਦਿੰਦਾ ਹੈ। ਪਰ ਜੇ ਅਸੀਂ ਚੁੱਪ ਰਹਿ ਕੇ ਸੁਣੀਏ ਤਾਂ ਸਮੱਸਿਆ ਦਾ ਹੱਲ ਨਿਕਲ ਆਉਂਦਾ ਹੈ। ਮੈਂ ਆਪਣੇ ਜੀਵਨ ਵਿੱਚ ਵੀ ਅਨੁਭਵ ਕੀਤਾ ਹੈ ਕਿ ਜਦੋਂ ਮੈਂ ਸ਼ਾਂਤ ਰਿਹਾ ਤਾਂ ਮੇਰੇ ਰਿਸ਼ਤੇ ਮਜ਼ਬੂਤ ਹੋਏ। ਤੁਹਾਡੇ ਨਾਲ ਵੀ ਅਜਿਹਾ ਹੀ ਹੋਵੇਗਾ ਜੇ ਤੁਸੀਂ ਇਸ ਨੂੰ ਅਪਣਾਓਗੇ। ਇਹ ਸ਼ਾਂਤੀ ਨਾ ਸਿਰਫ ਆਪ ਨੂੰ ਖੁਸ਼ ਰੱਖਦੀ ਹੈ, ਬਲਕਿ ਦੂਜਿਆਂ ਨੂੰ ਵੀ ਪ੍ਰਭਾਵਿਤ ਕਰਦੀ ਹੈ। ਯਾਦ ਰੱਖੋ, ਹਰ ਜਵਾਬ ਸ਼ੋਰ ਵਿੱਚ ਨਹੀਂ ਮਿਲਦਾ, ਕਈ ਵਾਰ ਚੁੱਪੀ ਵਿੱਚ ਹੀ ਮਿਲ ਜਾਂਦਾ ਹੈ। ਅੱਜ ਦੀ ਤੇਜ਼ ਰਫ਼ਤਾਰ ਵਾਲੀ ਦੁਨੀਆ ਵਿੱਚ ਸ਼ਾਂਤ ਰਹਿਣਾ ਬਹੁਤ ਮੁਸ਼ਕਲ ਲੱਗਦਾ ਹੈ, ਪਰ ਇਹ ਸੰਭਵ ਹੈ। ਫੋਨ ਨੂੰ ਥੋੜ੍ਹੀ ਦੇਰ ਲਈ ਸਾਇਲੈਂਟ ਕਰੋ ਅਤੇ ਆਲੇ-ਦੁਆਲੇ ਨੂੰ ਵੇਖੋ। ਪ੍ਰਕਿਰਤੀ ਵਿੱਚ ਜਾਓ, ਪੰਛੀਆਂ ਦੀ ਆਵਾਜ਼ ਸੁਣੋ ਅਤੇ ਮਨ ਨੂੰ ਆਰਾਮ ਦਿਓ। ਇਹ ਛੋਟੀਆਂ ਗੱਲਾਂ ਤੁਹਾਡੇ ਅੰਦਰ ਇੱਕ ਨਵੀਂ ਊਰਜਾ ਭਰ ਦੇਣਗੀਆਂ। ਮੈਂ ਜਾਣਦਾ ਹਾਂ ਕਿ ਤੁਹਾਡੀ ਜ਼ਿੰਦਗੀ ਵਿੱਚ ਵੀ ਬਹੁਤ ਸਾਰੇ ਤਣਾਅ ਹਨ, ਪਰ ਇਹ ਸ਼ਾਂਤੀ ਉਹਨਾਂ ਨੂੰ ਦੂਰ ਕਰਨ ਵਿੱਚ ਮਦਦ ਕਰੇਗੀ। ਤੁਸੀਂ ਇਸ ਨੂੰ ਰੋਜ਼ ਅਭਿਆਸ ਕਰੋ ਅਤੇ ਵੇਖੋ ਕਿ ਕਿਵੇਂ ਤੁਹਾਡੇ ਸਵਾਲਾਂ ਦੇ ਜਵਾਬ ਆਪੇ ਆ ਜਾਂਦੇ ਹਨ। ਇੱਕ ਵਾਰ ਇੱਕ ਨੌਜਵਾਨ ਨੇ ਆਪਣੀ ਨੌਕਰੀ ਛੱਡ ਦਿੱਤੀ ਕਿਉਂਕਿ ਉਸ ਨੂੰ ਲੱਗਦਾ ਸੀ ਕਿ ਉੱਥੇ ਸ਼ੋਰ ਬਹੁਤ ਹੈ ਅਤੇ ਉਹ ਖੁਸ਼ ਨਹੀਂ। ਫਿਰ ਉਹ ਸ਼ਾਂਤ ਜਗ੍ਹਾ ਤੇ ਗਿਆ ਅਤੇ ਆਪਣੇ ਅੰਦਰ ਨੂੰ ਸੁਣਿਆ। ਉਸ ਨੂੰ ਅਹਿਸਾਸ ਹੋਇਆ ਕਿ ਅਸਲ ਖੁਸ਼ੀ ਤਾਂ ਆਪਣੇ ਪੈਸ਼ਨ ਵਿੱਚ ਹੈ। ਉਸ ਨੇ ਨਵਾਂ ਕਾਰੋਬਾਰ ਸ਼ੁਰੂ ਕੀਤਾ ਅਤੇ ਅੱਜ ਉਹ ਸਫਲ ਹੈ। ਇਹ ਕਹਾਣੀ ਦੱਸਦੀ ਹੈ ਕਿ ਸ਼ਾਂਤੀ ਵਿੱਚ ਅਸੀਂ ਆਪਣੇ ਸੁਪਨੇ ਲੱਭ ਲੈਂਦੇ ਹਾਂ। ਤੁਹਾਡੇ ਨਾਲ ਵੀ ਅਜਿਹਾ ਹੀ ਹੋ ਸਕਦਾ ਹੈ ਜੇ ਤੁਸੀਂ ਸ਼ਾਂਤ ਰਹਿਣਾ ਸਿੱਖ ਲਓ। ਇਹ ਨਾ ਸਿਰਫ ਕਰੀਅਰ ਵਿੱਚ ਮਦਦ ਕਰਦੀ ਹੈ, ਬਲਕਿ ਜ਼ਿੰਦਗੀ ਦੇ ਹਰ ਪਹਿਲੂ ਵਿੱਚ। ਸ਼ਾਂਤ ਰਹਿਣ ਨਾਲ ਅਸੀਂ ਵਧੇਰੇ ਰਚਨਾਤਮਕ ਬਣਦੇ ਹਾਂ। ਜਦੋਂ ਮਨ ਸ਼ਾਂਤ ਹੁੰਦਾ ਹੈ ਤਾਂ ਨਵੇਂ ਵਿਚਾਰ ਆਉਂਦੇ ਹਨ। ਕਲਾਕਾਰ ਅਤੇ ਲੇਖਕ ਵੀ ਇਸ ਨੂੰ ਮੰਨਦੇ ਹਨ ਕਿ ਉਹਨਾਂ ਦੀ ਸਫਲਤਾ ਪਿੱਛੇ ਸ਼ਾਂਤੀ ਹੈ। ਤੁਸੀਂ ਵੀ ਆਪਣੇ ਕੰਮ ਵਿੱਚ ਇਸ ਨੂੰ ਅਪਣਾ ਕੇ ਵੇਖੋ। ਇਹ ਤੁਹਾਡੀ ਉਤਪਾਦਕਤਾ ਵਧਾਏਗੀ ਅਤੇ ਤੁਸੀਂ ਵਧੇਰੇ ਖੁਸ਼ ਰਹੋਗੇ। ਯਾਦ ਰੱਖੋ, ਸ਼ੋਰ ਵਿੱਚ ਅਸੀਂ ਭੱਜਦੇ ਹਾਂ, ਪਰ ਸ਼ਾਂਤੀ ਵਿੱਚ ਅਸੀਂ ਜਿੱਤਦੇ ਹਾਂ। ਇਹ ਵੀਡੀਓ ਤੁਹਾਨੂੰ ਉਹ ਤਾਕਤ ਦੇਵੇਗੀ ਜੋ ਤੁਹਾਨੂੰ ਚਾਹੀਦੀ ਹੈ। ਅੰਤ ਵਿੱਚ ਮੈਂ ਤੁਹਾਨੂੰ ਇੱਕ ਮਹੱਤਵਪੂਰਨ ਸੰਦੇਸ਼ ਦੇਣਾ ਚਾਹੁੰਦਾ ਹਾਂ। ਹਮੇਸ਼ਾ ਯਾਦ ਰੱਖੋ ਕਿ ਤੁਹਾਡੀ ਜ਼ਿੰਦਗੀ ਤੁਹਾਡੀ ਹੈ ਅਤੇ ਇਸ ਨੂੰ ਸ਼ਾਂਤੀ ਨਾਲ ਜੀਓ। ਨਾ ਸਿਰਫ ਆਪਣੇ ਲਈ, ਬਲਕਿ ਆਪਣੇ ਪਰਿਵਾਰ ਅਤੇ ਸਮਾਜ ਲਈ ਵੀ ਇਹ ਜ਼ਰੂਰੀ ਹੈ। ਜੇ ਤੁਸੀਂ ਸ਼ਾਂਤ ਰਹੋਗੇ ਤਾਂ ਦੁਨੀਆ ਵੀ ਵਧੇਰੇ ਸ਼ਾਂਤ ਬਣੇਗੀ। ਇਹ ਸੰਦੇਸ਼ ਤੁਹਾਡੇ ਦਿਲ ਵਿੱਚ ਰੱਖੋ ਅਤੇ ਅਮਲ ਕਰੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।